2, 2025 ਦੀ ਸਵੇਰ ਨਵੀਂ ਦਿੱਲੀ ਦੇ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਇੱਕ ਐਸੀ ਘਟਨਾ ਵਾਪਰੀ, ਜਿਸ ਨੇ ਨਾ ਕੇਵਲ ਇੱਕ ਸਿੱਖ ਯਾਤਰੀ ਨੂੰ ਅਪਮਾਨਿਤ ਕੀਤਾ, ਸਗੋਂ ਯਾਤਰੀਆਂ ਦੀ ਸੁਰੱਖਿਆ, ਸੰਵਿਧਾਨਕ ਹੱਕਾਂ ਅਤੇ ਏਅਰਲਾਈਨਸ ਦੇ ਸਟਾਫ ਦੇ ਵਰਤਾਅ ਉੱਤੇ ਗੰਭੀਰ ਸਵਾਲ ਖੜੇ ਕਰ ਦਿੱਤੇ ਹਨ। ਦਰਅਸਲ ਸਵੇਰੇ 7:45 ਤੋਂ 8:30 ਵਜੇ ਦੇ ਵਿਚਕਾਰ ਸਿੰਗਾਪੁਰ ਜਾਣ ਲਈ ਫਲਾਈਟ ਫੜਨ ਆਏ ਇੱਕ ਤਮਿਲ ਸਿੱਖ ਵਕੀਲ ਸਰਦਾਰ ਜੀਵਨ ਸਿੰਘ, ਜੋ ਸੁਪਰੀਮ ਕੋਰਟ ਦੇ ਵਿੱਚ ਪ੍ਰੈਕਟਿਸ ਕਰਦੇ ਹਨ, ਉਹਨਾਂ ਨੇ ਚੈੱਕ ਇਨ ਦੌਰਾਨ ਅਪਮਾਨਜਨਕ ਵਰਤਾਓ ਦਾ ਸਾਹਮਣਾ ਕੀਤਾ ਹੈ। Air India ਇੰਟਰਨੈਸ਼ਨਲ ਦੇ ਕਾਊਂਟਰ ਨੰਬਰ 5 ਤੇ ਡਿਊਟੀ ਤੇ ਮੌਜੂਦ ਗਰਾਊਂਡ ਸਟਾਫ ਮੈਂਬਰ ਸਤੁਤੀ ਨੇ ਪਾਸਪੋਰਟ ਪ੍ਰਾਪਤ ਕਰਦੇ ਹੀ ਨਾ ਸਿਰਫ ਉਹਨਾਂ ਦੀ ਪਛਾਣ ਤੇ ਸ਼ੱਕ ਜਤਾਇਆ, ਬਲਕਿ ਵਿਤਕਰੇ ਭਰਪੂਰ ਸਵਾਲ ਕਰਕੇ ਉਹਨਾਂ ਦਾ ਅਪਮਾਨ ਵੀ ਕੀਤਾ ਹੈ। ਸਰਦਾਰ ਜੀਵਨ ਸਿੰਘ ਦੇ ਦੱਸਣ ਮੁਤਾਬਕ ਸਟਾਫ ਮੈਂਬਰ ਨੇ ਉਹਨਾਂ ਨੂੰ ਪੁੱਛਿਆ ਕਿ ਤੁਹਾਡਾ ਪਤਾ ਤਮਿਲਨਾਡੂ ਦੇ ਵਿੱਚ ਹੈ, ਪਰ ਤੁਸੀਂ ਪੱਗ ਕਿਉਂ ਬੰਨੀ ਹੋਈ ਹੈ? ਵਾਧੂ ਪੁਸ਼ਟੀ ਦੇ ਲਈ ਜਦੋਂ ਉਹਨਾਂ ਨੇ ਆਪਣਾ ਵੋਟਰ ਆਈਡੀ ਕਾਰਡ ਪੇਸ਼ ਕੀਤਾ, ਤਾਂ ਮਾਮਲਾ ਸੁਲਝਾਉਣ ਦੀ ਬਜਾਏ ਉਹਨਾਂ ਤੇ ਹੋਰ ਵੀ ਜ਼ਿਆਦਾ ਸ਼ੱਕ ਕੀਤਾ ਗਿਆ। ਸਥਿਤੀ ਇਸ ਕਦਰ ਬੇਇੱਜ਼ਤੀ ਦੇ ਵੱਲ ਬਣ ਗਈ ਕਿ Air India ਦੇ ਇੰਚਾਰਜ ਅਫਸਰ ਮੁਕੇਸ਼ ਨੇ ਵੀ ਹਿੱਸਾ ਲੈਂਦਿਆਂ 100 ਤੋਂ ਵੱਧ ਯਾਤਰੀਆਂ ਦੇ ਸਾਹਮਣੇ ਉਹਨਾਂ ਨੂੰ ਵਿਤਕਰੇ ਭਰਪੂਰ ਅਤੇ ਅਪਮਾਨਜਨਕ ਸਵਾਲਾਂ ਨਾਲ ਘੇਰ ਲਿਆ। ਜੋ ਸਵਾਲ ਉਹਨਾਂ ਤੋਂ ਪੁੱਛੇ ਗਏ, ਉਹ ਵੀ ਤੁਹਾਨੂੰ ਦੱਸ ਦੇ ਰਿਹਾ। ਸਭ ਤੋਂ ਪਹਿਲਾਂ ਸੀਗਾ ਕਿ ਤੁਸੀਂ ਸਿੰਗਾਪੁਰ ਕਿਉਂ ਜਾ ਰਹੇ ਹੋ? ਦੂਜਾ ਸੀਗਾ ਕਿ ਤੁਹਾਡੇ ਕੋਲ ਕਿੰਨੇ ਪੈਸੇ ਹਨ, ਬੈਂਕ ਖਾਤੇ ਦੇ ਵੇਰਵੇ ਦਿਖਾਓ। ਤੀਜਾ ਸੀ ਕਿ ਤੁਸੀਂ ਪੱਗ ਕਿਉਂ ਬੰਨੀ ਹੋਈ ਹੈ, ਤੁਸੀਂ ਕਾਲੇ ਕਿਉਂ ਹੋ? ਅਤੇ ਇਸ ਤੋਂ ਬਾਅਦ ਇਹ ਤੱਕ ਵੀ ਪੁੱਛਿਆ ਗਿਆ ਕਿ ਤੁਸੀਂ ਕਿਸ ਜਾਤ ਤੋਂ ਸਿੱਖ ਬਣੇ। ਇਹ ਸਵਾਲ ਨਾ ਸਿਰਫ ਭੇਦਭਾਵ ਵਾਲੇ ਸਨ, ਸਗੋਂ ਯਾਤਰੀ ਦੀ ਧਾਰਮਿਕ, ਜਾਤੀ ਅਤੇ ਨਿੱਜੀ ਪਛਾਣ ਨੂੰ ਲੈ ਕੇ ਉਸ ਦੀ ਇੱਜ਼ਤ ਤੇ ਸਵਾਲ ਖੁੱਲਾ ਹਮਲਾ ਸਨ। ਸਰਦਾਰ ਜੀਵਨ ਸਿੰਘ ਨੇ ਸ਼ਾਂਤੀ ਅਤੇ ਧੀਰਜ ਨਾਲ ਹਰ ਸਵਾਲ ਦਾ ਜਵਾਬ ਦਿੱਤਾ, ਪਰ ਸਟਾਫ ਦੇ ਰਵੱਈਏ ਦੇ ਵਿੱਚ ਕੋਈ ਸੁਧਾਰ ਨਹੀਂ ਆਇਆ। ਇੱਥੋਂ ਤੱਕ ਕਿ ਇਹ ਕਿਹਾ ਗਿਆ ਕਿ ਬੋਰਡਿੰਗ ਪਾਸ ਜਾਰੀ ਨਹੀਂ ਕੀਤਾ ਜਾਵੇਗਾ। ਇਸ ਤੋਂ ਬਾਅਦ ਸਰਦਾਰ ਜੀਵਨ ਸਿੰਘ ਨੂੰ ਸਟਾਫ ਮੈਂਬਰ ਨੂੰ ਯਾਦ ਦਿਵਾਉਣਾ ਪੈ ਗਿਆ ਕਿ ਕਿਸੇ ਵੀ ਏਅਰਲਾਈਨ ਗਰਾਊਂਡ ਸਟਾਫ ਨੂੰ ਉਸ ਦੇ ਧਰਮ, ਜਾਤ, ਪਛਾਣ ਜਾਂ ਵਿੱਤੀ ਹਾਲਤ ਬਾਰੇ ਪੁੱਛਣ ਦਾ ਕੋਈ ਕਾਨੂੰਨੀ ਅਧਿਕਾਰ ਨਹੀਂ ਹੈ। ਇਹ ਨਾ ਸਿਰਫ ਸੰਵਿਧਾਨ ਦੀ ਧਾਰਾ 14, 15, 19 ਅਤੇ 21 ਦੀ ਉਲੰਘਣਾ ਸੀ, ਸਗੋਂ ਉਸ ਦੀ ਮੌਲਿਕ ਇੱਜ਼ਤ ਦੇ ਖਿਲਾਫ ਵੀ ਸੀ। ਕਾਫੀ ਵਿਰੋਧ ਕਰਨ ਤੋਂ ਬਾਅਦ ਹੀ ਝਿਜਕਦੇ ਹੋਏ ਉਹਨਾਂ ਦਾ ਬੋਰਡਿੰਗ ਪਾਸ ਜਾਰੀ ਕੀਤਾ ਗਿਆ, ਪਰ ਇਸ ਤੋਂ ਪਹਿਲਾਂ ਉਹਨਾਂ ਦੀ ਸ਼ਖਸੀਅਤ ਦਾ ਨੁਕਸਾਨ ਹੋ ਚੁੱਕਾ ਸੀ। ਘਟਨਾ ਉੱਤੇ ਪ੍ਰਤੀਕਿਰਿਆ ਦਿੰਦਿਆਂ ਸਰਦਾਰ ਜੀਵਨ ਸਿੰਘ ਨੇ ਸਪਸ਼ਟ ਕੀਤਾ ਹੈ ਕਿ ਉਹ ਸਿੰਗਾਪੁਰ ਤੋਂ ਵਾਪਸ ਆ ਕੇ Air India ਅਤੇ ਇਸ ਮਾਮਲੇ ਨਾਲ ਜੁੜੇ ਅਧਿਕਾਰੀਆਂ ਦੇ ਵਿਰੁੱਧ ਸਿਵਲ ਅਤੇ ਫੌਜਦਾਰੀ ਦੋਵਾਂ ਤਹਿਤ ਕਾਰਵਾਈ ਸ਼ੁਰੂ ਕਰਨਗੇ। ਉਹ ਸਿੱਖ ਅਤੇ ਬਹੁਜਨ ਵਕੀਲ ਐਸੋਸੀਏਸ਼ਨ ਰਾਹੀਂ ਇਸ ਮੁੱਦੇ ਨੂੰ ਨਾ ਸਿਰਫ ਆਪਣੀ ਇਨਸਾਫ ਦੀ ਲੜਾਈ ਵਜੋਂ, ਸਗੋਂ ਹਰ ਯਾਤਰੀ ਦੀ ਇੱਜ਼ਤ ਅਤੇ ਸਮਾਨਤਾ ਦੇ ਲਈ ਆਵਾਜ਼ ਵਜੋਂ ਅੱਗੇ ਵਧਾਉਣਗੇ। ਉਹਨਾਂ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਇਹ ਸਿਰਫ ਨਿੱਜੀ ਸ਼ਿਕਾਇਤ ਨਹੀਂ ਹੈ, ਇਹ ਮਾਣ, ਸਨਮਾਨ ਅਤੇ ਨਿਆਂ ਦੀ ਲੜਾਈ ਹੈ। ਸਭ ਤੋਂ ਮਹੱਤਵਪੂਰਨ ਗੱਲ ਇਹ ਰਹੀ ਕਿ ਪੂਰੀ ਘਟਨਾ ਹਵਾਈ ਅੱਡੇ ਦੇ CCTV ਕੈਮਰੇ ਦੇ ਵਿੱਚ ਕੈਦ ਹੋ ਗਈ ਹੈ, ਜੋ ਸੱਚਾਈ ਦੀ ਪੁਸ਼ਟੀ ਕਰ ਸਕਦੀ ਹੈ। ਜ਼ਿਕਰਯੋਗ ਹੈ ਕਿ ਸਰਦਾਰ ਜੀਵਨ ਸਿੰਘ ਤਮਿਲ ਸਿੱਖ ਸੰਗਤ ਦੇ ਸੰਸਥਾਪਕ ਅਤੇ ਬਹੁਜਨ ਦ੍ਰਵਿੜ ਪਾਰਟੀ ਦੇ ਕੌਮੀ ਪ੍ਰਧਾਨ ਹਨ, ਜਿਨ੍ਹਾਂ ਨੇ ਇਸ ਤੋਂ ਪਹਿਲਾਂ ਤਮਿਲਨਾਡੂ ਦੇ ਵਿੱਚ ਸਿੱਖਾਂ ਦੀ ਪਛਾਣ ਨੂੰ ਲੈ ਕੇ ਹੋ ਰਹੇ ਵਿਤਕਰੇ ਨੂੰ ਵੱਡੇ ਪੱਧਰ ਤੇ ਉਜਾਗਰ ਕਰਦਿਆਂ ਤਮਿਲ ਸਿੱਖ ਨੂੰ ਘੱਟ ਗਿਣਤੀ ਭਾਈਚਾਰੇ ਦੇ ਵਜੋਂ ਮਾਨਤਾ ਅਤੇ ਉਹਨਾਂ ਦੀ ਵੱਖਰੀ ਪਛਾਣ ਨੂੰ ਪ੍ਰਵਾਨਗੀ ਦੇਣ ਦੀ ਮੰਗ ਕੀਤੀ ਸੀ। ਦਿੱਲੀ ਹਵਾਈ ਅੱਡੇ ਤੇ ਵਾਪਰੀ ਇਹ ਘਟਨਾ ਸਾਫ਼ ਕਰਦੀ ਹੈ ਕਿ Air India ਵਰਗੀਆਂ ਏਅਰਲਾਈਨਜ਼ ਨੂੰ ਆਪਣੇ ਸਟਾਫ ਨੂੰ ਨਾ ਸਿਰਫ ਤਕਨੀਕੀ, ਸਗੋਂ ਨੈਤਿਕ ਅਤੇ ਸੰਵਿਧਾਨਕ ਮੁੱਲਾਂ ਬਾਰੇ ਵੀ ਸਹੀ ਤਰੀਕੇ ਦੇ ਨਾਲ ਸਿਖਲਾਈ ਦੇਣ ਦੀ ਬਹੁਤ ਹੀ ਜ਼ਿਆਦਾ ਲੋੜ ਹੈ, ਤਾਂ ਜੋ ਕੋਈ ਵੀ ਯਾਤਰੀ ਆਪਣੀ ਪਛਾਣ ਜਾਂ ਧਰਮ ਦੇ ਆਧਾਰ ਤੇ ਦੁਬਾਰਾ ਅਪਮਾਨ ਦਾ ਸ਼ਿਕਾਰ ਨਾ ਬਣੇ।